ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਕਹਿ ਕੇ ਗਏ ਨੇ, ਗੁਰਬਾਣੀ ਦਾ ਕਥਨ ਹੈ, ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੇ। ਅੱਜ ਦਿੱਲੀ ਦੇ ਜੋ ਨਤੀਜੇ ਆਏ ਨੇ, ਉਹਦੇ ਚ ਝੂਠ ਦਾ ਫੜਦਾ ਪਰਦਾ ਫਾਸ਼ ਹੋਇਆ ਵਾ, ਝੂਠ ਨੂੰ ਮਾਤ ਪਈ ਹੈ। ਇਸ ਤੋਂ ਪਹਿਲਾਂ ਕਿ ਮੈਂ ਤੁਹਾਡੇ ਨਾਲ ਅੱਗੇ ਵਿਚਾਰ ਸਾਂਝੇ ਕਰਾਂ, ਨਾਰਮਲੀ ਮੈਂ ਕਦੀ ਕਿਸੇ ਦੀ ਹਾਰ ਤੇ ਕਿਸੇ ਦੇ ਸੰਕਟ ਵਿੱਚ ਮੈਂ ਕਦੀ ਖੁਸ਼ੀ ਨਹੀਂ ਮਨਾਈ ਜ਼ਿੰਦਗੀ ਦੇ ਵਿੱਚ, ਪਰ ਕਿਉਂ ਖੁਸ਼ੀ ਮਨਾਉਣੀ ਪੈ ਰਹੀ ਹੈ ਇਹ ਮੈਂ ਤੁਹਾਨੂੰ ਹੁਣ ਥੋੜਾ ਜਿਹਾ ਆ ਲੱਡੂਆਂ ਦੇ ਵੇਰਵੇ ਤੋਂ ਬਾਅਦ ਤੇ ਇੱਕ ਵਾਰ ਢੋਲੀ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਵਜਾ ਢੋਲ ਕਰੀ ਚੰਗੀ ਤਰ੍ਹਾਂ ਟਿਕਾ ਕੇ। ਵਧਾਈਆਂ, ਵਧਾਈਆਂ, ਵਧਾਈਆਂ ਸਮੂਹ ਸਤਿਕਾਰਯੋਗ ਦੁਨੀਆ ਭਰ 'ਚ ਬੈਠੇ ਪੰਜਾਬੀਆਂ ਨੂੰ। ਉਹਦਾ ਕਾਰਨ ਹੈ ਕਿ ਜੋ ਦਿੱਲੀ ਦੇ ਵਿੱਚ ਇਹਨਾਂ ਨੇ ਕੂੜ ਦਾ ਪ੍ਰਚਾਰ, ਝੂਠ ਦੀ ਰਾਜਨੀਤੀ, ਦਿੱਲੀ ਮਾਡਲ, ਦਿੱਲੀ ਮਾਡਲ ਪੰਜਾਬ 'ਚ ਲਿਆਂਦਾ, ਜੋ ਪੰਜਾਬ ਦੇ ਵਿੱਚ ਅਤਿਆਚਾਰ, ਤਾਨਾਸ਼ਾਹੀ ਤੇ ਜੋ ਪੁਲਿਸ ਦਾ ਦੁਰਉਪਯੋਗ ਕਰਕੇ ਸਾਰੇ ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੇ ਲੋਕਾਂ ਨੂੰ ਦਬਾਇਆ, ਜੇਲ੍ਹਾਂ 'ਚ ਸੁੱਟਿਆ, ਸਾਡੇ ਨੌਜਵਾਨਾਂ ਨੂੰ ਐਨਐਸਏ ਤੇ ਯੂਆਪਾ ਲਾ ਕੇ ਡਿਬਰੂਗੜ੍ਹ ਦੀਆਂ ਜੇਲ੍ਹਾਂ ਆਸਾਮ ਤੱਕ ਪਹੁੰਚਾਇਆ, ਇਹ ਉਹਦਾ ਹਸ਼ਰ ਹੈ ਕੇਜਰੀਵਾਲ ਸਾਹਿਬ, ਉਹਦਾ ਹਸ਼ਰ ਹੈ। ਔਰ ਇਹ ਕੌਣ ਸੀ ਵਿਅਕਤੀ ਜਿਹੜੇ ਕਹਿੰਦੇ ਬਦਲਾਵ ਲੈ ਕੇ ਆਵਾਂਗੇ? ਕਾਹਦਾ ਬਦਲਾਵ ਸੀਗਾ? ਅਖੇ ਅਸੀਂ ਵੀਆਈਪੀ ਕਲਚਰ ਖਤਮ ਕਰਾਂਗੇ, ਅਸੀਂ ਗੱਡੀਆਂ ਨਹੀਂ ਲਵਾਂਗੇ, ਅਸੀਂ ਸਰਕਾਰੀ ਘਰ ਨਹੀਂ ਲਵਾਂਗੇ, ਅਸੀਂ ਲੋਕਪਾਲ ਦਾ ਕਾਨੂੰਨ ਬਣਾਵਾਂਗੇ, ਅਸੀਂ ਸਵਰਾਜ ਦੀ ਨੀਤੀ ਲੈ ਕੇ ਆਵਾਂਗੇ, ਅਸੀਂ ਜੋ ਮਗਰਲੀਆਂ ਪਾਰਟੀਆਂ ਨੇ ਗੰਦ ਪਾਇਆ ਉਸ ਦੀ ਸਫਾਈ ਕਰਾਂਗੇ। ਕੀਤਾ ਕੀ ਆ ਪਿਛਲੇ ਘੱਟੋ ਘੱਟ ਤਿੰਨ ਸਾਲ ਤੋਂ ਪੰਜਾਬ ਦੇ ਵਿੱਚ? ਵੱਡੇ ਪੱਧਰ ਤੇ ਅਯਾਸ਼ੀ ਸਰਕਾਰੀ ਪੈਸੇ ਦੇ ਉੱਤੇ। ਮੇਰੇ ਖਿਆਲ ਆ ਪੰਜਾਬ ਦੇ ਚੀਫ ਮਿਨਿਸਟਰ ਕੋਲ ਇੱਕ ਹਜ਼ਾਰ ਤੋਂ ਉੱਤੇ ਗਨਮੈਨ, ਸੌ ਤੋਂ ਉੱਤੇ ਸਰਕਾਰੀ ਗੱਡੀ, ਇੱਕ ਜ਼ੈਡ ਸਿਕਿਉਰਿਟੀ ਕੇਜਰੀਵਾਲ ਕੋਲ ਦਿੱਲੀ ਸੀਗੀ, ਜਿਹੜਾ ਕਹਿੰਦਾ ਸੀ ਅਸੀਂ ਘਰ ਨਹੀਂ ਲਵਾਂਗੇ, ਸਿਕਿਉਰਿਟੀ ਨਹੀਂ ਲਵਾਂਗੇ। ਇੱਕ ਜ਼ੈਡ ਪਲੱਸ ਸਿਕਿਉਰਿਟੀ ਤੁਹਾਡੇ ਸਿਰ ਤੇ, ਪੰਜਾਬ ਦੇ ਸਿਰ ਤੇ, ਤੁਹਾਡੇ ਸਿਰ ਤੇ ਕੇਜਰੀਵਾਲ ਨੇ ਅਯਾਸ਼ੀ ਕੀਤੀ ਤਿੰਨ ਸਾਲ ਤੋਂ। ਔਰ ਇੱਥੇ ਹੀ ਬਸ ਨਹੀਂ, ਜਿਹੜੇ ਕਹਿੰਦੇ ਸੀਗੇ ਅਸੀਂ ਜਿਹੜਾ ਹੈ ਲੋਕਪਾਲ ਦਾ ਬਿੱਲ ਲੈ ਕੇ ਆਵਾਂਗੇ, ਕਿੱਥੇ ਗਿਆ ਲੋਕਪਾਲ ਜੀ? ਦਸ ਸਾਲ ਰਾਜ ਕੀਤਾ ਕੇਜਰੀਵਾਲ ਨੇ, ਦਿੱਲੀ 'ਚ ਕੋਈ ਲੋਕਪਾਲ ਲੱਭਿਆ ਤੁਹਾਨੂੰ ਕਦੀ ਕਿਤੇ? ਸਵਰਾਜ, ਅਸੀਂ ਤਾਂ ਲੋਕਾਂ ਨੂੰ ਪੁੱਛ ਕੇ ਕੰਮ ਕਰਿਆ ਕਰਾਂਗੇ। ਰਾਜ ਸਭਾ ਦੇ ਮੈਂਬਰ ਬਣਾਉਣੇ ਸੀ ਪੰਜਾਬ 'ਚੋਂ, ਨੱਬੇ ਬਾਨਵਿਆਂ ਨੂੰ ਬੰਧੂਆ ਮਜ਼ਦੂਰ ਬਣਾ ਕੇ ਉਹਨਾਂ ਦੇ ਅੰਗੂਠੇ ਲਵਾਤੇ ਤੇ ਰਾਜ ਸਭਾ ਦੇ ਮੈਂਬਰ ਬਣਾਤੇ ਬਾਹਰੋਂ ਚੱਕ ਕੇ ਪੰਜਾਬ 'ਚੋਂ ਗੈਰ ਪੰਜਾਬੀ ਅਮੀਰ ਆਦਮੀ, ਪੈਸੇ ਲੈ ਕੇ ਸੀਟਾਂ ਵੇਚਤੀਆਂ ਕੇਜਰੀਵਾਲ ਨੇ। ਇਹਦਾ ਹਸ਼ਰ ਇਹੀ ਹੋਣਾ ਸੀ ਨਾ ਕਿ ਤੁਸੀਂ ਜਦੋਂ ਦੂਜਿਆਂ ਤੇ ਜ਼ੁਲਮ ਢਾਉਂਦੇ ਹੋ, ਉਹੀ ਤੁਹਾਡੇ ਨਾਲ ਹਸ਼ਰ ਹੋਇਆ ਵਾ। ਜਿਹੜਾ ਟੋਆ ਕੇਜਰੀਵਾਲ ਤੇ ਭਗਵੰਤ ਮਾਨ ਨੇ ਲੋਕਾਂ ਲਈ ਪੱਟਿਆ, ਇਹਦੇ ਵਿੱਚ ਹੀ ਡਿੱਗਣਾ। ਇਹ ਡਿੱਗਿਆ ਵਾ ਕੇਜਰੀਵਾਲ, ਸਭ ਨੇ ਡਿੱਗਣਾ ਇਸੇ ਟੋਏ ਦੇ ਵਿੱਚ, ਕਿਉਂਕਿ ਕੁਦਰਤ ਬਹੁਤ ਬੇਅੰਤ ਆ, ਵਾਹਿਗੁਰੂ ਪ੍ਰਮਾਤਮਾ ਸਭ ਕੁਝ ਦੇਖ ਰਿਹਾ। ਮੈਨੂੰ ਇਹਨਾਂ ਦੀ ਹਾਰ ਦੀ ਖੁਸ਼ੀ ਆ, ਮੈਨੂੰ ਕਿਸੇ ਕਿਸੇ ਪਾਰਟੀ ਦੀ ਜਿੱਤ ਦੀ ਕੋਈ ਖੁਸ਼ੀ ਨਹੀਂ ਗੀ, ਕਿਉਂਕਿ ਜਿਹੜਾ ਇਹਨਾਂ ਨੇ ਧੋਖਾਧੜੀ ਦੀ ਪੋਲਿਟਿਕਸ ਕੀਤੀ, ਦਸ ਸਾਲ ਲੋਕਾਂ ਨੂੰ ਛਲ ਚ ਰੱਖਿਆ, ਓਹਲੇ ਚ ਰੱਖਿਆ, ਗਰਕ ਕੀਤਾ ਪੰਜਾਬ ਦਾ। ਅੱਜ ਸਾਰੀ ਦੁਨੀਆ 'ਚ ਬੈਠੇ ਪੰਜਾਬੀ ਬਹੁਤ ਖੁਸ਼ ਨੇ। ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਐ ਛੋਟੇ ਜਿਹੇ ਨੋਟਿਸ ਤੇ ਆਏ ਹੋ। ਇੱਕ ਵਾਰ ਜ਼ੋਰਦਾਰ ਸਵਾਗਤ ਕਰਕੇ। ਯਾ ਚਲੋ ਫਿਰ ਕਹਿਣਾ ਚਾਹੁੰਦਾ ਕਿ ਮੈਨੂੰ ਕਿਸੇ ਦੀ ਸੰਕਟ ਵਾਲੇ ਸਮੇਂ, ਮੇਰੇ ਨਾਲ ਦੇ ਪੁਰਾਣੇ ਸਾਡੇ ਕੁਲੀਗ ਦਾ ਸੰਕਟ 'ਚ ਆ, ਮੇਰੇ ਨਾਲ ਬੜਾ ਉਹਨਾਂ ਨੇ ਜ਼ੁਲਮ ਢਾਇਆ ਸੀ, ਪਰ ਮੈਂ ਕੁਝ ਨਹੀਂ ਕਿਹਾ, ਕੁਝ ਬੋਲਿਆ ਨਹੀਂ, ਕੋਈ ਸ਼ਬਦ ਨਹੀਂ ਬੋਲਿਆ ਔਰ ਕਿਸੇ ਨੇ ਵੀ ਨਹੀਂ ਬੋਲਿਆ ਉਹਦੀ ਸਪੋਰਟ ਵਿੱਚ। ਉਹਨੂੰ ਵੀ ਥੋੜਾ ਜਿਹਾ ਆਪਣੇ ਅੰਦਰ ਝਾਤ ਮਾਰਨੀ ਚਾਹੀਦੀ ਕਿ ਇਕੱਲਾ ਪੈਸਾ ਰਾਜਨੀਤੀ ਨਹੀਂ ਚਲਾਉਂਦਾ। ਜਿਵੇਂ ਕਿ ਕੇਜਰੀਵਾਲ ਤੇ ਭਗਵੰਤ ਮਾਨ ਨੂੰ ਝਾਤ ਮਾਰਨੀ ਚਾਹੀਦੀ ਕਿ ਇਕੱਲੀ ਪੁਲਿਸ ਤੇ ਅਫਸਰਸ਼ਾਹੀ ਸਰਕਾਰਾਂ ਕਾਮਯਾਬ ਨਹੀਂ ਕਰਦੀਆਂ, ਰਾਜਨੀਤੀ ਕਾਮਯਾਬ ਨਹੀਂ ਕਰਦੀਆਂ। ਕੁਝ ਸੱਚ ਦਾ ਸਹਾਰਾ ਲੈਣਾ ਚਾਹੀਦਾ, ਕੁਝ ਲੋਕਾਂ ਦੀ ਮਦਦ ਕਰਨੀ ਚਾਹੀਦੀ। ਤੇ ਅਖੀਰ ਵਿੱਚ ਮੈਂ ਪੰਜਾਬ ਦੀ ਅਫਸਰਸ਼ਾਹੀ ਨੂੰ ਬੇਨਤੀ ਕਰੂੰਗਾ, ਬਹੁਤ ਤੁਸੀਂ ਨਾ ਪਿਛਲੇ ਤਿੰਨ ਸਾਲ ਵਿੱਚ ਅਨਕਨਸਟੀਟਿਊਸ਼ਨਲ, ਇਲੀਗਲ ਮੈਥਡੋਲੋਜੀਜ਼ ਅਪਲਾਈ ਅਪਣਾਈਆਂ ਨੇ, ਬਹੁਤ ਗਲਤ ਕੰਮ ਕੀਤੇ। ਅਗਰ ਮੈਂ ਉਹਦੀ ਡਿਟੇਲ ਵਿੱਚ ਜਾਣ ਲੱਗਾ ਤਾਂ ਮੇਰੇ ਖਿਆਲ ਘੰਟਿਆਂ ਬੱਧੀ ਲੱਗ ਜਾਵੇਗਾ। ਮਤ ਕਰੋ ਇਹ ਕੰਮ।